ਲੈ ਹਰਮਨ, ਚਲਾ ਆਪਣਾ ਲਾਈਵ। ਇਹ ਖੜ ਕੇ, ਖੜ ਕੇ ਦਿਖਾ। ਇਕੱਠ ਦਿਖਾਈ ਦੂਰੋਂ ਸਾਰਾ, ਚੰਗਾ।
ਉਹ ਖਾਊਂਗਾ ਸਾਰਾ ਕੁਛ। ਗੁਰਵਿੰਦਰ, ਲਾਈਵ ਚਲਾ।
ਨਹੀਂ, ਤੂੰ ਚਲਾ।
ਇਹ ਵਾਲਾ ਮਸ਼ਹੂਰ। ਮੈਨੂੰ ਯਾਰ ਇੱਧਰ ਹੀ ਬਾਂਹ।
ਕਦੋਂ ਦੀ ਦੁਖਣ ਲੱਗੀ? ਠੀਕ ਹੈ, ਠੀਕ ਹੈ। ਚਲੋ ਜੀ, ਚਲੋ ਜੀ, ਤੁਰੇ ਚਲੋ, ਤੁਰੇ। ਗਾਂਹ ਸੰਗਤ ਖੜੀ ਆ, ਉੱਥੇ ਖੜਨਾ ਇੱਥੇ। ਚਲੋ ਜੀ, ਚਲੋ ਜੀ, ਚਲੋ ਜੀ, ਚਲੋ, ਚਲੋ, ਚਲੋ। ਚਲੋ, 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 ਚਲੋ। ਚਲੋ ਜੀ, ਚਲੋ ਜੀ, ਚਲੋ, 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 ਚਲੋ। ਅੱਗੇ ਕਰ ਲਓ, ਹੋਰ ਕਰ ਲਓ, ਅੱਗੇ ਕਰ ਲਓ ਥੋੜ੍ਹਾ। ਹਾਂਜੀ ਪ੍ਰਧਾਨ ਜੀ।
ਠੀਕ ਹੈ ਜੀ।
ਕਿਵੇਂ ਆ ਸੰਗਤਾਂ ਦਾ ਪਿਆਰ ਅੱਜ?
ਵਧੀਆ।
ਦੱਸਣਾ ਹੀ ਆ ਵੀ ਬਹੁਤ ਇਕੱਠ ਆ ਬਈ ਸੰਗਤਾਂ ਦਾ, ਧੰਨਵਾਦ। ਹਾਂਜੀ ਪ੍ਰਧਾਨ ਜੀ।
ਹਾਂਜੀ।
ਕਿਵੇਂ ਆ ਸੰਗਤਾਂ ਦਾ ਪਿਆਰ ਅੱਜ?
ਬਹੁਤ ਆ ਜੀ, ਬਹੁਤ ਪਿਆਰਾ।
ਬਹੁਤ ਇਕੱਠ ਆ।
ਬੜਾ ਮੰਨਦੇ ਆ।
ਠੀਕ ਹੈ।
ਬਹੁਤ ਸੰਗਤਾਂ ਦਾ ਜ਼ੋਰ ਹੈ ਜੀ, ਤੇ ਉਸੇ ਦੀ ਮਾਲਕ ਦੀ ਕਿਰਪਾ ਚਾਹੀਦੀ ਹੈ ਜੀ।
ਹਾਂਜੀ।
ਗੁਰੂ ਗ੍ਰੰਥ ਸਾਹਿਬ ਦੀ।
ਕਿੰਨੇ ਵਜੇ ਹੋ ਜੂਗੀ ਸਮਾਪਤੀ?
ਸਮਾਪਤੀ ਜੀ 6 ਤਾਂ ਵੱਜ ਹੀ ਜਾਂਦੇ, 6:30।
ਠੀਕ ਹੈ ਜੀ।
7 ਵੀ ਵੱਜ ਸਕਦੇ ਆ।
ਕਿੰਨੇ ਹਜ਼ਾਰ ਗਿਣਤੀ 'ਚ ਹੋਊ ਸੰਗਤ?
ਹੋਊਗੀ 5-6 ਹਜ਼ਾਰ।
ਹਨਾ? ਬਹੁਤ ਜ਼ਿਆਦਾ ਸੰਗਤ ਦਾ ਇਕੱਠ ਹੈ ਜੀ।
ਹਾਂਜੀ, ਹਾਂ।
ਖੜ ਜਾਓ ਜੀ, ਖੜ ਜਾਓ, ਖੜ ਜਾਓ।
ਕਿਰਪਾ ਜੀ ਪਿੰਡ ਦੇ ਮਾਲਕ ਦੀ। ਭਲਾਈਆਣਾ ਪਿੰਡ ਹੈ ਜੀ, ਮੁਕਤਸਰ ਜ਼ਿਲ੍ਹਾ, ਮੁਕਤਸਰ 40 ਮੁਕਤਾਂ ਯਾਰ। ਇਹੋ ਹੀ ਤਾਂ ਸੱਚ, ਹਾਂ, ਇਹੋ ਹੀ ਤਾਂ ਸੱਚ। 40 ਮੁਕਤਾਂ।
ਧੰਨਵਾਦ ਬਾਈ ਜਸਵਿੰਦਰ ਸਿੰਘ।
ਚਲੋ ਜੀ ਚਲੋ। ਹਾਂਜੀ, ਆਪਣਾ ਚੈਨਲ ਆ YOUNG FARMER।
ਕਿਹੜਾ ਚੈਨਲ ਆ, ਕਿਹੜਾ ਚੈਨਲ ਤੇਰਾ ਹੈ ਤਾਂ ਸਹੀ, ਕਿਹੜਾ? ਨੰਗ ਫਾਰਮ।
ਨੰਗ ਨਹੀਂ, ਯੰਗ।
ਅੱਛਾ ਜੰਗ।
ਬਾਬਾ ਕਹਿੰਦਾ ਨੰਗ ਫਾਰਮਰ। ਹੋਰ ਬਾਈ?
ਬਾਈ ਚੰਗਾ ਕੰਮ ਕਰ ਲਿਆ ਕਰੋ ਨਗਰ ਕੀਰਤਨ ਚ।
ਵਧੀਆ ਬਾਈ। ਆਹ ਮੁੰਡਾ ਬਾਈ ਨਾਲ ਹੀ ਰਹਿੰਦਾ ਏ, ਉਹ ਨੀ ਛੱਡਦਾ, ਸੇਵਾ ਨੀ ਛੱਡਦਾ। ਇੱਕੋ ਘਰ ਦੇ ਮੁੰਡੇ ਸਾਰੇ। ਇੱਧਰ ਬਾਬਾ ਜੀ ਸੇਵਾ ਤੇ ਨੇ, ਪੱਕੀ ਸੇਵਾ। ਇਹਨਾਂ ਦੀ ਹਰ ਸਾਲ ਡਿਊਟੀ ਹੁੰਦੀ ਹੈ ਟਰੈਕਟਰ ਚਲਾਉਣ ਤੇ।
ਵਾਹਿਗੁਰੂ।
ਬਾਬਾ ਜੀ। ਚਲੋ ਜੀ ਚਲੋ, ਮਾੜਾ ਖਿੱਚ ਕੇ। ਬਹੁਤ ਜ਼ਿਆਦਾ ਇਕੱਠ ਹੈ ਜੀ ਇਸ ਵਾਰ। ਚਲੋ ਚਲੋ ਜੀ ਚਲੋ। ਇੱਥੇ ਰੋਕ ਲਓ ਬਸ, ਹੌਲੀ ਹੋ ਜਾਈ ਥੋੜਾ। ਜੋੜੇ ਲਾ ਕੇ ਮੱਥਾ ਟੇਕੋ ਜੀ ਜੋੜੇ। 217। ਨਹੀਂ ਵੀਰੇ, ਵਿਊ ਆ। ਫੇਰ ਤਾਂ ਤੂੰ ਕਰਨਾ ਨਹੀਂ ਆ।
ਮੈਂ ਤਾਂ ਉੱਠੀ ਨਹੀਂ ਇਹ ਕੋਈ
ਸੰਗਤਾਂ ਸਪੈਸ਼ਲ ਨਾਭੇ ਤੋਂ ਚੱਲ ਕੇ ਆਈਆਂ।
ਮੱਥਾ ਟੇਕ ਦਿੰਦੇ।
ਚਲੋ ਜੀ, ਚਲੋ ਚਲੋ।
ਉੱਥੇ ਮੈਂ ਕੈਂਚੀ ਹੋਊਗੀ।
ਧੰਨਵਾਦ ਜੀ, ਧੰਨਵਾਦ। ਸਾਰੇ ਕਮੈਂਟ ਕਰੋ ਜੀ, ਵਾਹਿਗੁਰੂ ਲਿਖੋ। ਹਾਂਜੀ, ਸੇਵਾਦਾਰ ਸਿੰਘ। ਉਹ ਬਾਈ ਦਾ ਕੀ ਨਾਂ ਆਪਣੇ ਦਾ, ਦੂਜੇ ਦਾ? ਇਹ ਬਾਈ ਰਿੰਕੂ ਤੇ ਇਹ ਮੁੰਡਾ ਹੈਗਾ
ਨਵਿੰਦਰ ਸਿੰਘ ਨਵੀ।
ਉਹ ਤੁਮਾ ਵੀ ਕਹਿੰਦੇ ਆ। ਚਲੋ ਜੀ, ਚਲੋ ਜੀ। ਠੀਕ ਆ ਬਾਈ। ਰਹਿਣ ਦੇ, ਰਹਿਣ ਦੇ, ਰਹਿਣ ਦੇ।
ਇੰਨਾ ਚਿਰ ਤਾਂ ਬਾਈ ਤੂੰ ਕਰਿਆ ਕਰ।
ਤੂੰ ਛੋਟਾ, ਤੂੰ ਸੋਹਣਾ ਨਹੀਂ ਲੱਗਦਾ ਉਹ ਕਰਦਾ। ਸੇਵਾ ਕਰ, ਸੇਵਾ। ਆ ਮੁੰਡੇ ਨੂੰ ਸਾਰੇ ਜਾਣਦੇ ਆ ਬਾਈ, ਜਿਹੜੇ ਜਿਹੜੇ ਜਾਣਦੇ ਆ ਕਮੈਂਟ ਕਰਕੇ ਦੱਸਿਓ ਕੀ ਨਾਮ ਮੁੰਡੇ ਦਾ।
ਠੀਕ ਹੈ ਜੀ।
ਠੀਕ ਆ ਬਾਈ, ਜਾਣਦਾ ਮੁੰਡੇ ਨੂੰ?
ਕੀ ਨਾਮ ਮੇਰਾ?
ਦੱਸੀ।
ਇਹਨੂੰ ਅਰਮਾਨ।
ਹਾਂ,
ਤੇ ਊਂ ਕੱਚਾ ਨਾਮ?
ਹਰਮਨ।
ਹੋਰ ਵੀ ਕਹਿੰਦੇ ਨੂੰ ਕੁਛ ਹੈ? ਬਿੱਟੂ ਦਾ ਆ ਉਹਦੇ ਡੈਡੀ ਦਾ ਨਾਂ ਚਲਾਉਂਦਾ ਮੁੰਡਾ ਇਹ।
ਤੇ ਬਈ ਕਹਿੰਦੇ ਆ ਬਈ ਚੱਲਦਾ ਆਣਾ, ਜਿਨ੍ਹਾਂ ਦਾ ਨਹੀਂ ਚੱਲਦਾ ਉਹਨਾਂ ਨੂੰ ਤਾਂ ਹੀ ਤਾਂ ਕਹਿੰਦੇ। ਤੁਸੀਂ ਵੀਡੀਓ ਹੀ ਲੈ ਕੇ ਇੰਨੇ ਚਿਰ ਦਾ।
ਬਹੁਤ ਸੇਵਾ ਕੀਤੀ ਅੱਜ ਬਈ। ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬੁਲਾ ਸਾਰਾ।
ਸਤਿ ਸ੍ਰੀ ਅਕਾਲ।
ਆ ਬਾਈ ਸਲੋ ਜੀ, ਸੀਟੀ ਦਾ ਖਿਆਲ। ਚਲੋ ਜੀ,
ਉਹ ਜੂੜਾ ਵਾਲੇ ਨੂੰ ਆਉਂਦਾ ਜੂੜੇ ਲਾ।
ਇੰਨੇ ਜਾਣੇ ਜੁੜੇ ਆ।
ਰੁਕ ਜਾਓ ਜੀ, ਰੁਕ ਜਾਓ। ਕਦੇ 300 ਹੋ ਜਾਂਦਾ, ਕਦੇ 90, ਕਦੇ 80, ਕਦੇ ਵਧੀਆ ਜਾਂਦਾ, ਘਟਿਆ ਜਾਂਦਾ।
ਕੀ ਹੋ ਗਿਆ ਓਏ?
ਰੇਤਾ ਫਰਕ ਸੀਟੀ ਦਾ। ਡੱਕਾ ਲਈ ਉੱਥੇ।
ਉਹ ਫੜਾਈ।
ਹਾਂਜੀ ਮਨਦੀਪ, ਕਿਵੇਂ ਆ? ਬਬਲਿੰਗ ਤਾਂ ਨਹੀਂ ਕਰਦੀ ਪਾਲਕੀ ਹੁਣ? ਪਿਆ ਫਰਕ ਆ ਨਾ?
ਹਾਂਜੀ, ਪੂਰਾ ਹੀ ਪਿਆ ਜੀ।
ਕਿੰਨੇ ਬੈਰਿੰਗ ਬਦਲਤੇ ਜੀ?
ਤਿੰਨ ਬਦਲਤੇ ਜੀ।
ਤਿੰਨ ਬੈਰਿੰਗ, ਦੋ ਹੱਬਾਂ, ਆਹ ਕੀ ਬਦਲੇ ਹੋਰ?
ਸਾਰਾ ਕੰਪਲੀਟ ਬੈਰਿੰਗ ਹੀ ਬਦਲੇ ਜੀ।
ਇਹ ਮੁੰਡਿਆਂ ਨੇ ਬਈ ਮਕੈਨਿਕੀ ਦਾ ਕੰਮ ਕੀਤਾ, ਪਾਲਕੀ ਸਾਹਿਬ ਦੇ ਜਿਹੜਾ ਹਿੱਸੇ ਦਾ ਕੰਮ, ਗਲੀਸ ਦੇ ਕੇ ਬੈਰਿੰਗ ਨਵੇਂ ਪਾ ਕੇ ਸੀਲਾਂ ਸੂਲਾਂ ਬਦਲਤੀਆਂ ਹਨਾ। ਛੋਟੀ ਉਮਰ 'ਚ ਹੀ ਬਹੁਤ ਤਗੜੇ ਕੰਮ ਆ, ਕਦੇ ਇਹਦੀ ਸਪੈਸ਼ਲ ਵੀਡੀਓ ਬਣਾਵਾਂਗੇ ਆਪਾਂ। ਨਾਂ ਕੀ ਹੈ ਬਈ ਆਪਣਾ? ਚਲੋ ਜੀ। ਚਲੋ ਜੀ, ਚਲੋ ਸਿਟੀ ਤੇ ਸਿਟੀ। ਹਾਂਜੀ, ਕਮੈਂਟ ਕਰਕੇ ਦੱਸਿਓ ਜੀ ਕੁਆਲਿਟੀ ਕਿਵੇਂ ਦੀ ਆ ਰਹੀ ਆ। ਤੇ ਕਈ ਵਾਰੀ ਨਾ ਕੁਆਲਿਟੀ ਲੋ ਹੁੰਦੀ ਆ ਕਨੈਕਸ਼ਨ ਕਰਕੇ, ਇੰਟਰਨੈਟ ਕਰਕੇ, ਤੇ ਉਹ ਬਈ 720 ਤੇ ਕਰ ਲਿਆ ਕਰੋ ਆਪਦੇ ਫੋਨ ਤੋਂ ਵੀਡੀਓ ਦੀ ਕੁਆਲਿਟੀ, ਫਿਰ ਸਹੀ ਦਿਖਦਾ ਹਨਾ। ਇੱਧਰ ਸੇਵਾਦਾਰ ਦਿਖਾਉਣਾ ਤੁਹਾਨੂੰ ਅੱਗੇ ਜਿਹੜੇ ਝਾੜੂ ਦੀ ਸੇਵਾ ਤੇ ਆ। ਹਾਂਜੀ ਬਾਬਾ ਜੀ।
ਹਰਗੋਬਿੰਦ ਦੀ ਬਣਾ ਲਈ ਹੁਣ।
ਹਾਂ, ਤੇ ਇੱਧਰ ਆਪਣੇ ਸੇਵਾਦਾਰ ਆ ਜਿਹੜੇ ਅੱਗੇ ਸਫਾਈ ਦੀ ਸੇਵਾ ਕਰਦੇ ਆ, ਝਾੜੂ ਦੀ, ਸਿੰਧੂ ਸਿੰਘ ਵਰਗੇ ਹਨਾ ਜੀ, ਸਾਰੇ ਸੇਵਾਦਾਰ ਆ। ਤੇ ਇੱਧਰ ਆਪਣੇ ਤੁਹਾਨੂੰ ਦਿਖਾਉਣੇ ਆ। ਸਤਿ ਸ਼੍ਰੀ ਅਕਾਲ ਜੀ। ਇਹ ਆਪਣੀ ਅਨੁਸ਼ਾਸਨੀ ਕਮੇਟੀ ਹੈ ਜੀ। ਬਾਬਾ ਕਾਲਾ ਜੀ। ਹਾਂਜੀ ਬਾਬਾ ਜੀ, ਕਿਵੇਂ ਆ ਸੰਗਤਾਂ ਦਾ ਪਿਆਰ ਐਤਕੀ?
ਬਹੁਤ ਵਧੀਆ ਜੀ, ਵਾਹਿਗੁਰੂ ਦੀ ਕਿਰਪਾ ਹੈ।
ਹੈਂ, ਕਿਰਪਾ ਜੀ।
ਪਿਛਲੀ ਵਾਰ ਨਾਲੋਂ ਐਤਕੀ ਜ਼ਿਆਦਾ ਹੀ ਹੈ।
ਦੁੱਗਣਾ ਘੱਟ। ਠੀਕ ਹੈ ਜੀ।
ਹਰ ਵਾਰ ਆਪਾਂ ਨੂੰ ਲਗਾਤਾਰ ਦੇਖਦੇ ਹਾਂ, ਵੱਧਦਾ ਹੀ ਜਾ ਰਿਹਾ ਇਕੱਠ ਇਸ ਵਾਰ।
ਕਿੰਨਾ ਕੁ ਪੜਾਅ ਰਹਿੰਦੇ ਆ ਹਜੇ ਜੀ?
ਐਤਕੀ ਆਪਣੇ ਪੜਾਅ ਰਹਿ ਗਏ, ਮੇਰਾ 4 ਕੁ ਦੇ ਲਗਭਗ ਜੀ ਰਹਿ ਗਏ।
ਠੀਕ ਹੈ ਜੀ।
8-9 ਪੜਾਅ ਹੋ ਜਾਣਗੇ।
ਚਾਰ ਕੁ ਪੜਾਅ ਰਹਿ ਗਏ ਹਨਾ। ਇੱਧਰ ਆਪਣੇ ਅਨੁਸ਼ਾਸਨੀ ਕਮੇਟੀ ਆ ਗਈ ਹੈ ਜੀ। ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਇਹ ਸੰਗਤਾਂ ਕਿੱਥੋਂ ਆਈਆਂ ਜੀ ਚੱਲ ਕੇ? ਨਾਭੇ ਤੋਂ,
ਇਹ ਦੂਜੇ ਆ ਰਾਮਪੁਰ ਖੇੜੇ ਵਾਲੇ, ਵੱਡੇ ਮਹਾਂਪੁਰਸ਼, ਵੱਡੇ ਮਹਾਂਪੁਰਸ਼।
ਰਾਮਪੁਰ ਖੇੜੇ ਵਾਲੇ। ਬਾਬਾ ਕੁਲਦੀਪ ਸਿੰਘ ਜੀ, ਕੀ ਕਹਿਣਾ ਚਾਹੋਗੇ?
ਕਾਹਦੇ ਬਾਰੇ ਕੀ
ਇਹ ਤਾਂ ਹੁਣ ਵਾਸਤਾ ਤੋਂ ਗੱਲ ਬਾਹਰ ਸਾਰੇ ਦੱਸ ਨਹੀਂ ਸਕਦੇ ਗੇ।
ਧੰਨਵਾਦ ਜੀ। ਅੱਜ ਬਈ ਕੁਲਦੀਪ ਦੇ ਵੀ ਕੋਟ ਕੋਲਿਆਂ ਵਾਲੀ ਵਾਲਾ ਪਾਇਆ ਜੀ, ਹਨਾ?
ਬ੍ਰਹਮ ਗਿਆਨੀ ਦੀ ਗੱਲ।
ਇਹ ਕੋਟ ਖੋਲਿਆ ਗਿਆ ਜੀ, ਇਹ ਖੋਲਿਆ ਗਿਆ ਇਹ।
ਇਹ ਖੋਲਿਆ ਗਿਆ ਜੀ ਕੋਟ।
ਇਹਦਾ ਫੱਗਣ ਚ ਲੈਂਦੀ ਸਵਾਟਰ ਵਰਗਾ ਮੇਰਾ ਕੋਟ ਹੁਣ।
ਵਾਹਿਗੁਰੂ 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 ਵਾਹਿਗੁਰੂ।
ਜਿਵੇਂ ਕੋਈ ਫੱਗਣ ਚ ਸਵਾਟਰ ਲਿਆਵੇ ਨਾ ਤੇ ਆ ਪਾ ਪਾ ਲੋਕ ਹੱਸਣਗੇ ਨਾ ਫੱਗਣ ਚ
ਜੇ ਆਪਾਂ ਹੁਣ ਗਲਤੀ ਕਰਤੀ
ਠੀਕ ਹੈ ਜੀ।
ਸਵਾਟਰ।
ਉਹ ਦੇਖਣਾ ਡਾਣਾ।
ਹਾਂ, ਉਹ ਖੜਾ ਉਹ ਪਟਵਾਰੀ।
ਬਹੁਤ ਸੰਗਤਾਂ ਸੇਵਾ ਕਰ ਰਹੀਆਂ ਨੇ ਜੀ। ਹਾਂਜੀ ਜਸਵਿੰਦਰ ਸਿੰਘ ਜੀ, ਠੀਕ ਹੈ ਕੰਮ?
ਠੀਕ ਹੈ ਬਾਈ। ਹਾਂ, ਵਧੀਆ ਜੀ।
ਆਪਣੇ ਕੁਲਦੀਪ ਸਿੰਘ ਜੀ, ਬਾਬਾ ਕੁਲਦੀਪ ਸਿੰਘ ਜੀ, ਕੁਲਦੀਪ ਆ, ਕੁਲਦੀਪ ਸਿੰਘ ਬਾਰੇ ਵੀ ਕੋਈ ਵਿਚਾਰ ਦਿਓ ਜੀ, ਬਹੁਤ ਸੇਵਾ ਕਰੀ ਜਾਂਦੇ ਆ।
ਆਹ ਪੈਲਸ ਕੋਲੇ।
ਆਹ ਦੇਖੋ ਜੀ ਸੇਵਾਦਾਰ ਆਪਣੇ ਭੁਜਗੇ ਬਦਾਣੇ ਵਾਲੇ, ਇੱਥੇ ਭੁਜਗੇ ਬਦਾਣੇ ਦੀ ਸੇਵਾ ਹੋਣੀ ਹੈ ਸੰਗਤਾਂ ਵੱਲੋਂ।
ਇਹ ਦੋ ਪੜਾ ਹੈ।
ਬਸ ਧੰਨਵਾਦ ਬਾਬਾ ਜੀ। ਤੇ ਨਗਰ ਕੀਰਤਨ ਆਪਣੇ ਅਗਲੇ ਪੜਾਅ ਵੱਲ ਵੱਧ ਰਿਹਾ ਜੀ। ਬਹੁਤ ਜ਼ਿਆਦਾ ਸੰਗਤਾਂ ਦਾ ਇਕੱਠ ਆ ਤੇ ਤੁਹਾਨੂੰ ਦਿਖਾਉਣੇ ਆ।
ਹੁਣ ਦੱਸੋ ਜੀ ਕੀ ਹਾਲ ਹੈ?
ਕਿਵੇਂ ਆ ਬਈ ਐਤਕੀ ਰੌਣਕ ਮੇਲਾ, ਸੰਗਤਾਂ ਦਾ ਪਿਆਰ?
ਵਧੀਆ ਜੀ, ਬਹੁਤ ਜ਼ਿਆਦਾ ਹੈ ਤੇ ਉਤਸ਼ਾਹ ਐਤਕੀ ਸੰਗਤ ਦਾ ਸਾਰਿਆਂ ਦਾ।
ਉਹ ਤੂੰ ਦਾ ਪੜਾ ਲਾਉਣ ਵਾਲੇ ਵਾਦੇ ਉਹਦਾ ਸੱਦ ਕੇ ਤੇ ਉਹ ਦਾੜਾ
ਠੀਕ।
ਬਹੁਤ ਕਿਨਾਂ ਦੇ ਸੇਵਾ ਕਰਦੇ ਜੀ।
ਵੇਖੀ ਦਾੜਾ ਲਾਉਂਦਾ ਆ ਪੜਾ
ਜਿਹੜਾ ਉਹਨਾਂ ਦੇ ਪਰਿਵਾਰ ਨਾਲ ਮੁਰੇ
ਕਿੰਨੇ ਵਜੇ ਹੋਈ ਸੀ ਰਵਾਨਗੀ?
ਪੜਾਅ ਵੀ ਬਹੁਤ
ਲੈ ਜਾਂ
ਰਵਾਨਗੀ ਤਕਰੀਬਨ 8:30 ਦੇ ਆਸੇ ਪਾਸੇ, 9 ਦੇ ਆਸੇ ਪਾਸੇ ਹੋ ਗਈ ਸੀ।
ਠੀਕ ਹੈ ਜੀ।
ਥੋੜੀ ਠੰਡ ਦਾ ਕਰਕੇ ਤਾਂ।
ਆ ਕਰਾਂ ਸਾਰਿਆਂ ਦੇ ਇੱਥੇ ਹੁੰਦਾ ਪੜਾ।
ਨਹੀਂ ਨਹੀਂ, ਉੱਥੇ ਵੀ ਹੈਗਾ। ਨਹੀਂ, ਆ ਬਦਾਨਾ ਪੈਲਸ ਚ।
ਚਲੋ ਜੀ, ਆਹ ਸੇਵਾਦਾਰ ਆ ਬਈ, ਭੁਜਗੇ ਬਦਾਣੇ ਦੀ ਸੇਵਾ ਕਰ ਰਹੇ ਆ। ਇੱਥੇ ਹੁਣ ਜੀ ਆਪਣੇ ਸਰਕਾਰੀ ਪੈਲਸ ਦੇ ਵਿੱਚ ਜਿਹੜਾ ਅਗਲਾ ਪੜਾਅ ਹੋਊਗਾ ਨਗਰ ਕੀਰਤਨ ਦਾ, ਸਰਕਾਰੀ ਪੈਲਸ ਦੇ ਵਿੱਚ ਇੱਥੇ ਬਹੁਤ ਜ਼ਿਆਦਾ ਇਕੱਠ ਹੋਊਗਾ ਸੰਗਤ ਦਾ। ਤੁਹਾਨੂੰ ਉੱਪਰੋਂ ਦਿਖਾਵਾਂਗੇ ਸਾਰਾ ਵਿਊ। ਕੀ ਹਾਲ ਆ ਬਈ? ਤੇ ਆਪਣੇ ਸਟੂਡੀਓ 99 ਤੇ ਜਿਹੜਾ ਲਾਈਵ ਚੱਲ ਰਿਹਾ HD quality ਦੇ ਵਿੱਚ, ਬਾਈ ਬਲਜਿੰਦਰ ਹੋਰੀ ਚਲਾ ਰਹੇ ਨੇ ਲਾਈਵ HD quality ਦੇ ਵਿੱਚ, ਉੱਥੇ ਵੀ ਤੁਸੀਂ ਦੇਖ ਸਕਦੇ ਹੋ।